ਅਮਰੀਕਾ ਦੇ ਰਾਸ਼ਟਰਪਤੀ ਹਾਊਸ ਯਾਨੀ ਕਿ ਵਾਈਟ ਹਾਊਸ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ 'ਚ ਅਮਰੀਕਾ 'ਚ ਗੈਰ ਕਾਨੂੰਨੀ ਰਹਿ ਰਹੇ ਲੋਕਾਂ ਨੂੰ ਕਿਸ ਤਰ੍ਹਾਂ ਵਾਪਸ ਉਹਨਾਂ ਦੇ ਦੇਸ਼ 'ਚ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਨੂੰ ਵੇਖ ਕੇ ਪੂਰੇ ਦੇਸ਼ 'ਚ ਸਿਆਸੀ ਭੂਚਾਲ ਆ ਗਿਆ ਹੈ ਕਿ ਭਾਰਤੀਆਂ ਨੂੰ ਵੀ ਇਸ ਤਰ੍ਹਾਂ ਵਾਪਸ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਇਕਤਾਲੀ ਸੈਕਿੰਡ ਦੀ ਵੀਡੀਓ 'ਚ ਸਾਫ਼ ਵੇਖਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਵਾਲਾ ਜ਼ਮੀਨ 'ਚ ਇੱਕ ਇੱਕ ਕਰ ਹੱਥਕੜੀਆਂ ਪੈਰਾਂ 'ਚ ਪਾਉਣ ਵਾਲੀਆਂ ਬੇੜੀਆਂ ਨੂੰ ਰੱਖਦਾ ਹੈ ਤੇ ਫਿਰ ਇੱਕ ਇੱਕ ਕਰਕੇ ਡਿਪੋਰਟ ਹੋਣ ਵਾਲੇ ਲੋਕਾਂ ਦੇ ਹੱਥਾਂ ਪੈਰਾਂ ਤੇ ਲੱਕ ਨੂੰ ਬੇੜੀਆਂ ਬੰਨੀਆਂ ਜਾਂਦੀਆਂ ਨੇ ਤੇ ਵਾਈਟ ਹਾਊਸ ਨੇ ਇਸ ਨੂੰ ਸ਼ੇਅਰ ਕਰਦੇ ਹੋਏ ਲੋਕਾਂ ਦਾ ਮਜ਼ਾਕ ਉਡਾਇਆ। ਵਾਈਟ ਹਾਊਸ ਨੇ ਇਸ ਵੀਡੀਓ ਦਾ ਕੈਪਸ਼ਨ ਦਿੰਦੇ ਲਿਖਿਆ, A S M R illegal alien deportation flight। ਇਸ ਕੈਪਸ਼ਨ 'ਚ A S M R ਦਾ ਮਤਲਬ ਉਹ ਆਵਾਜ਼ਾਂ ਜੋ ਦਿਮਾਗ ਸਕੂਨ ਦਿੰਦੀਆਂ ਨੇ। ਤੇ ਇੰਨਾ ਹੀ ਨਹੀਂ, ਅਮਰੀਕੀ ਰਾਸ਼ਟਰਪਤੀ donald trump ਦੇ ਖਾਸ ਦੋਸਤ ਐਲਨ Musk ਨੇ ਵੀ ਇਸ ਵੀਡੀਓ ਨੂੰ ਰੀਟਵੀਟ ਕਰਦੇ ਲਿਖਿਆ, ਹਾ ਹਾ ਵਾਓ। ਸਿੱਧਾ ਉਹਨਾਂ ਦੇਸ਼ਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਜਿਨ੍ਹਾਂ ਦੇ ਲੋਕਾਂ ਨੂੰ ਇਸ ਤਰ੍ਹਾਂ ਡਿਪੋਰਟ ਕੀਤਾ ਜਾ ਰਿਹਾ ਹੈ, ਜਿਨ੍ਹਾਂ 'ਚ ਇੱਕ ਨਾਂ ਭਾਰਤ ਦਾ ਵੀ ਹੈ। ਤੇ ਦੱਸਿਆ ਹੈ ਕਿ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਨੇ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਉਹਨਾਂ ਨੂੰ ਟਾਰਚਰ ਕੀਤਾ ਤੇ ਬੇੜੀਆਂ ਪਾ ਕੇ ਲਿਆਇਆ ਗਿਆ। ਤਾਂ ਸਵਾਲ ਪ੍ਰਧਾਨ ਮੰਤਰੀ Modi ਤੇ ਕੇਂਦਰ ਸਰਕਾਰ ਤੇ ਖੜੇ ਹੋ ਰਹੇ ਨੇ ਕਿ ਵਿਸ਼ਵ ਗੁਰੂ ਦਾ ਨਾਅਰਾ ਦੇਣ ਵਾਲੇ, ਆਪਣੇ ਆਪ ਨੂੰ ਵਰਲਡ ਲੀਡਰ ਕਹਾਣ ਵਾਲਿਆਂ ਆਪਣੇ ਦੇਸ਼ ਦੇ ਲੋਕਾਂ ਨਾਲ ਕਿਸ ਤਰ੍ਹਾਂ ਵਤੀਰਾ ਕੀਤਾ ਜਾ ਰਿਹਾ ਹੈ। ਕੀ ਇਹ ਗੱਲ ਸਹੀ ਹੈ? ਤੇ Modi ਸਾਹਿਬ ਨੂੰ ਇਸ ਬਾਰੇ ਸੋਚਣ ਦੀ ਲੋੜ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਅਮਰੀਕਾ ਦੇ ਰਾਸ਼ਟਰਪਤੀ ਹਾਊਸ ਯਾਨੀ ਕਿ ਵਾਈਟ ਹਾਊਸ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ 'ਚ ਅਮਰੀਕਾ 'ਚ ਗੈਰ ਕਾਨੂੰਨੀ ਰਹਿ ਰਹੇ ਲੋਕਾਂ ਨੂੰ ਕਿਸ ਤਰ੍ਹਾਂ ਵਾਪਸ ਉਹਨਾਂ ਦੇ ਦੇਸ਼ 'ਚ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਨੂੰ ਵੇਖ ਕੇ ਪੂਰੇ ਦੇਸ਼ 'ਚ ਸਿਆਸੀ ਭੂਚਾਲ ਆ ਗਿਆ ਹੈ ਕਿ ਭਾਰਤੀਆਂ ਨੂੰ ਵੀ ਇਸ ਤਰ੍ਹਾਂ ਵਾਪਸ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ। ਇਕਤਾਲੀ ਸੈਕਿੰਡ ਦੀ ਵੀਡੀਓ 'ਚ ਸਾਫ਼ ਵੇਖਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਵਾਲਾ ਜ਼ਮੀਨ 'ਚ ਇੱਕ ਇੱਕ ਕਰ ਹੱਥਕੜੀਆਂ ਪੈਰਾਂ 'ਚ ਪਾਉਣ ਵਾਲੀਆਂ ਬੇੜੀਆਂ ਨੂੰ ਰੱਖਦਾ ਹੈ ਤੇ ਫਿਰ ਇੱਕ ਇੱਕ ਕਰਕੇ ਡਿਪੋਰਟ ਹੋਣ ਵਾਲੇ ਲੋਕਾਂ ਦੇ ਹੱਥਾਂ ਪੈਰਾਂ ਤੇ ਲੱਕ ਨੂੰ ਬੇੜੀਆਂ ਬੰਨੀਆਂ ਜਾਂਦੀਆਂ ਨੇ ਤੇ ਵਾਈਟ ਹਾਊਸ ਨੇ ਇਸ ਨੂੰ ਸ਼ੇਅਰ ਕਰਦੇ ਹੋਏ ਲੋਕਾਂ ਦਾ ਮਜ਼ਾਕ ਉਡਾਇਆ। ਵਾਈਟ ਹਾਊਸ ਨੇ ਇਸ ਵੀਡੀਓ ਦਾ ਕੈਪਸ਼ਨ ਦਿੰਦੇ ਲਿਖਿਆ, A S M R illegal alien deportation flight। ਇਸ ਕੈਪਸ਼ਨ 'ਚ A S M R ਦਾ ਮਤਲਬ ਉਹ ਆਵਾਜ਼ਾਂ ਜੋ ਦਿਮਾਗ ਸਕੂਨ ਦਿੰਦੀਆਂ ਨੇ। ਤੇ ਇੰਨਾ ਹੀ ਨਹੀਂ, ਅਮਰੀਕੀ ਰਾਸ਼ਟਰਪਤੀ donald trump ਦੇ ਖਾਸ ਦੋਸਤ ਐਲਨ Musk ਨੇ ਵੀ ਇਸ ਵੀਡੀਓ ਨੂੰ ਰੀਟਵੀਟ ਕਰਦੇ ਲਿਖਿਆ, ਹਾ ਹਾ ਵਾਓ। ਸਿੱਧਾ ਉਹਨਾਂ ਦੇਸ਼ਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਜਿਨ੍ਹਾਂ ਦੇ ਲੋਕਾਂ ਨੂੰ ਇਸ ਤਰ੍ਹਾਂ ਡਿਪੋਰਟ ਕੀਤਾ ਜਾ ਰਿਹਾ ਹੈ, ਜਿਨ੍ਹਾਂ 'ਚ ਇੱਕ ਨਾਂ ਭਾਰਤ ਦਾ ਵੀ ਹੈ। ਤੇ ਦੱਸਿਆ ਹੈ ਕਿ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਨੇ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਉਹਨਾਂ ਨੂੰ ਟਾਰਚਰ ਕੀਤਾ ਤੇ ਬੇੜੀਆਂ ਪਾ ਕੇ ਲਿਆਇਆ ਗਿਆ। ਤਾਂ ਸਵਾਲ ਪ੍ਰਧਾਨ ਮੰਤਰੀ Modi ਤੇ ਕੇਂਦਰ ਸਰਕਾਰ ਤੇ ਖੜੇ ਹੋ ਰਹੇ ਨੇ ਕਿ ਵਿਸ਼ਵ ਗੁਰੂ ਦਾ ਨਾਅਰਾ ਦੇਣ ਵਾਲੇ, ਆਪਣੇ ਆਪ ਨੂੰ ਵਰਲਡ ਲੀਡਰ ਕਹਾਣ ਵਾਲਿਆਂ ਆਪਣੇ ਦੇਸ਼ ਦੇ ਲੋਕਾਂ ਨਾਲ ਕਿਸ ਤਰ੍ਹਾਂ ਵਤੀਰਾ ਕੀਤਾ ਜਾ ਰਿਹਾ ਹੈ। ਕੀ ਇਹ ਗੱਲ ਸਹੀ ਹੈ? ਤੇ Modi ਸਾਹਿਬ ਨੂੰ ਇਸ ਬਾਰੇ ਸੋਚਣ ਦੀ ਲੋੜ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਅਮਰੀਕਾ ਦੇ ਰਾਸ਼ਟਰਪਤੀ ਹਾਊਸ ਯਾਨੀ ਕਿ ਵਾਈਟ ਹਾਊਸ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ 'ਚ ਅਮਰੀਕਾ 'ਚ ਗੈਰ ਕਾਨੂੰਨੀ ਰਹਿ ਰਹੇ ਲੋਕਾਂ ਨੂੰ ਕਿਸ ਤਰ੍ਹਾਂ ਵਾਪਸ ਉਹਨਾਂ ਦੇ ਦੇਸ਼ 'ਚ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਨੂੰ ਵੇਖ ਕੇ ਪੂਰੇ ਦੇਸ਼ 'ਚ ਸਿਆਸੀ ਭੂਚਾਲ ਆ ਗਿਆ ਹੈ ਕੀ ਭਾਰਤੀਆਂ ਨੂੰ ਵੀ ਇਸ ਤਰ੍ਹਾਂ ਵਾਪਿਸ ਅਮਰੀਕਾ ਤੋਂ ਡਿਪੋਰਟ ਕੀਤਾ ਜਾ ਰਿਹਾ ਹੈ? ਇਕਤਾਲੀ ਸੈਕਿੰਡ ਦੀ ਵੀਡੀਓ 'ਚ ਸਾਫ਼ ਵੇਖਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਵਾਲਾ ਜ਼ਮੀਨ 'ਚ ਇੱਕ ਇੱਕ ਕਰ ਹੱਥਕੜੀਆਂ, ਪੈਰਾਂ 'ਚ ਪਾਉਣ ਵਾਲੀਆਂ ਬੇੜੀਆਂ ਨੂੰ ਰੱਖਦਾ ਹੈ ਤੇ ਫਿਰ ਇੱਕ ਇੱਕ ਕਰਕੇ ਡਿਪੋਰਟ ਹੋਣ ਵਾਲੇ ਲੋਕਾਂ ਦੇ ਹੱਥਾਂ, ਪੈਰਾਂ ਤੇ ਲੱਕ ਨੂੰ ਬੇੜੀਆਂ ਬੰਨੀਆਂ ਜਾਂਦੀਆਂ ਨੇ। ਤੇ ਵਾਈਟ ਹਾਊਸ ਨੇ ਇਸ ਨੂੰ ਸ਼ੇਅਰ ਕਰਦੇ ਹੋਏ ਲੋਕਾਂ ਦਾ ਮਜ਼ਾਕ ਉਡਾਇਆ। ਵਾਈਟ ਹਾਊਸ ਨੇ ਇਸ ਵੀਡੀਓ ਦਾ ਕੈਪਸ਼ਨ ਦਿੰਦੇ ਲਿਖਿਆ, A S M R legal alien deportation flight। ਇਸ ਕੈਪਸ਼ਨ 'ਚ A S M R ਦਾ ਮਤਲਬ ਉਹ ਆਵਾਜ਼ਾਂ ਜੋ ਦਿਮਾਗ ਸਕੂਨ ਦਿੰਦੀਆਂ ਨੇ। ਤੇ ਇੰਨਾ ਹੀ ਨਹੀਂ, ਅਮਰੀਕੀ ਰਾਸ਼ਟਰਪਤੀ donald trump ਦੇ ਖਾਸ ਦੋਸਤ ਐਲਨ Musk ਨੇ ਵੀ ਇਸ ਵੀਡੀਓ ਨੂੰ ਰੀਟਵੀਟ ਕਰਦੇ ਲਿਖਿਆ, ਹਾ ਹਾ ਵਾਓ। ਸਿੱਧਾ ਉਹਨਾਂ ਦੇਸ਼ਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਜਿਨ੍ਹਾਂ ਦੇ ਲੋਕਾਂ ਨੂੰ ਇਸ ਤਰ੍ਹਾਂ ਡਿਪੋਰਟ ਕੀਤਾ ਜਾ ਰਿਹਾ ਹੈ, ਜਿਨ੍ਹਾਂ 'ਚ ਇੱਕ ਨਾਂ ਭਾਰਤ ਦਾ ਵੀ ਹੈ। ਤੇ ਦੱਸਿਆ ਹੈ ਕਿ ਅਮਰੀਕਾ ਤੋਂ ਡਿਪੋਰਟ ਹੋਏ ਪੰਜਾਬੀਆਂ ਨੇ ਇਸ ਬਾਰੇ ਸਾਰੀ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਉਹਨਾਂ ਨੂੰ ਟਾਰਚਰ ਕੀਤਾ ਤੇ ਬੇੜੀਆਂ ਪਾ ਕੇ ਲਿਆਇਆ ਗਿਆ। ਤਾਂ ਸਵਾਲ ਪ੍ਰਧਾਨ ਮੰਤਰੀ ਮੋਦੀ ਤੇ ਕੇਂਦਰ ਸਰਕਾਰ ਤੇ ਖੜੇ ਹੋ ਰਹੇ ਨੇ ਕਿ ਵਿਸ਼ਵ ਗੁਰੂ ਦਾ ਨਾਅਰਾ ਦੇਣ ਵਾਲੇ, ਆਪਣੇ ਆਪ ਨੂੰ ਵਰਲਡ ਲੀਡਰ ਕਹਾਣ ਵਾਲਿਆਂ ਆਪਣੇ ਦੇਸ਼ ਦੇ ਲੋਕਾਂ ਨਾਲ ਕਿਸ ਤਰ੍ਹਾਂ ਵਤੀਰਾ ਕੀਤਾ ਜਾ ਰਿਹਾ ਹੈ? ਕੀ ਇਹ ਗੱਲ ਸਹੀ ਹੈ? ਤੇ ਮੋਦੀ ਸਾਹਿਬ ਨੂੰ ਇਸ ਬਾਰੇ ਸੋਚਣ ਦੀ ਲੋੜ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।